ਸਤਿ ਸ਼੍ਰੀ ਅਕਾਲ, The Unmute ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਵੀ ਸੰਗਰਾ। ਹੋਰ ਪਿਛਲੇ ਅੰਦੋਲਨ ਤੋਂ, ਜਾਣੀ ਦੋ ਹਜ਼ਾਰ ਵੀਹ ਵਾਲੇ ਅੰਦੋਲਨ ਤੋਂ ਲੋਕਾਂ ਨੇ ਬਹੁਤ ਕੁਝ ਸਿੱਖਿਆ ਔਰ ਇਹ ਫੇਜ਼ ਟੂ ਕਹਿ ਸਕਦੇ ਹਾਂ ਅੰਦੋਲਨ ਦਾ। ਭਾਵੇਂ ਇਸ ਦੀ ਰੂਪਰੇਖਾ ਵੱਖਰੀ ਹੈ, ਇਸ ਤੇ ਮਾਹੌਲ ਬਦਲ ਗਿਆ, ਸਰਕਮਸਟੈਂਸਸ ਬਦਲ ਗਏ, ਪਰ ਆਮ ਲੋਕਾਂ ਨੇ ਉਦੋਂ ਵੀ ਬਹੁਤ ਸਮਰਥਨ ਕੀਤਾ ਤੇ ਹੁਣ ਵੀ ਸ਼ੁਰੂ ਹੋ ਗਿਆ ਸਮਰਥਨ, ਔਰ ਸਮਰਥਨ ਇੱਕ ਖਾਸ ਤਰੀਕੇ ਦੇ ਨਾਲ। ਮੇਰੇ ਨਾਲ ਇਹ ਭਾਈ ਸਾਹਿਬ ਨੇ, ਇਹ ਭਾਈ ਸਾਹਿਬ ਬੀਜੇਪੀ ਦੀ ਐਗਜ਼ੈਕਟਿਵ ਕਮੇਟੀ ਦੇ ਪੰਜਾਬ ਦੇ ਵਿੱਚ ਮੈਂਬਰ ਨੇ, ਅੱਜ ਸਮਰਥਨ ਕਰਨ ਪਹੁੰਚੇ ਆ ਔਰ ਲੜਾਈ ਸਿੱਧੇ ਤੌਰ ਤੇ ਕੇਂਦਰ ਦੀ ਸਰਕਾਰ ਦੇ ਨਾਲ ਔਰ ਕੇਂਦਰ ਦੇ ਵਿੱਚ ਭਾਜਪਾ ਦੀ ਹੀ ਸਰਕਾਰ ਆ। ਭਾਈ ਸਾਹਿਬ ਹੋਰਾਂ ਨਾਲ ਗੱਲ ਕਰਾਂਗੇ। ਵੀਰ ਜੀ, ਨਾਮ ਕੀ ਹੈ?
ਹਾਂਜੀ, ਮੇਰਾ ਨਾਮ ਪ੍ਰੋਫੈਸਰ ਸੁਮੇਰ ਸੀੜਾ ਜੀ। ਮੈਂ ਬੇਸਿਕਲੀ ਪਟਿਆਲੇ ਤੋਂ ਹਾਂ ਤੇ ਬੀਜੇਪੀ ਦਾ ਐਗਜ਼ੈਕਟਿਵ ਮੈਂਬਰ ਹਾਂ ਸਟੇਟ ਦਾ ਜੀ। ਪਰ ਦੇਖੋ, ਸਭ ਤੋਂ ਪਹਿਲਾਂ ਪੰਜਾਬੀ ਆ ਨਾ, ਹੈਨਾ? ਤਾਂ ਜਦੋਂ ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਹੈ ਜੀ, ਤਾਂ ਦਿਲ ਬਹੁਤ ਦੁਖਦਾ। ਇਹ ਜੀਰੀ ਨੇ ਸਾਨੂੰ ਖਾ ਲਿਆ ਜੀ ਤੀਹ ਸਾਲ 'ਚ। ਜੇ ਨਵੀਆਂ ਫਸਲਾਂ ਤੇ ਐਮਐਸਪੀ ਦੇਣਗੇ ਜਾਂ ਗਾਰੰਟੀ ਦੇਣਗੇ ਪ੍ਰਾਈਸ ਦੀ, ਤਾਂ ਅਸੀਂ ਉਹ ਚੇਂਜ ਕਰਕੇ ਕ੍ਰੌਪ ਪੈਟਰਨ ਚੇਂਜ ਕਰ ਸਕਦੇ ਹਾਂ। ਤੇ ਜੇ ਆਈਂ ਰਹੇ ਜੀ, ਪਾਰਟੀਬਾਜ਼ੀ 'ਚ ਰਹੇ, ਤਾਂ ਇਹ ਤੁਸੀਂ ਦੇਖ ਲਓ, ਵੀਹ ਸਾਲ ਹੋਰ ਪਾਣੀ ਹੈ ਜੀ, ਉਸ ਤੋਂ ਬਾਅਦ ਤਾਂ ਫਿਰ ਪਾਣੀ ਨੂੰ ਤਰਸਾਂਗੇ ਜੀ। ਤਾਂ ਮੈਂ ਆਪਣੇ ਪਾਣੀ ਨੂੰ ਬਚਾਉਣ ਵਾਸਤੇ
ਤੁਸੀਂ ਤੁਸੀਂ ਪੰਜਾਬ ਨਾਲ ਹੋ ਇਸ ਵੇਲੇ, ਪਾਰਟੀ ਨਾਲ ਨਹੀਂ?
ਨਾ ਜੀ, ਮੈਂ ਪੰਜਾਬ ਨਾਲ ਆ, ਠੀਕ ਹੈ। ਮੈਂ ਪਹਿਲਾਂ ਪੰਜਾਬੀ ਆ, ਬਾਅਦ 'ਚ ਸਾਰਾ ਕੁਝ ਹੈ ਇਹ, ਠੀਕ ਹੈ। ਤੋ ਇਹ 'ਚ ਮੈਨੂੰ ਕੋਈ ਫਰਕ ਨਹੀਂ ਪੈਂਦਾ ਪਾਰਟੀਬਾਜ਼ੀ ਦਾ। ਮੈਨੂੰ ਸਿਰਫ ਇਹ ਹੈ ਕਿ ਮੈਂ ਪੰਜਾਬ ਨਾਲ ਹੋਣਾ, ਆਪਣੇ ਪਾਣੀਆਂ ਨੂੰ ਬਚਾਉਣਾ ਹੈ ਜੀ। ਤੇ ਜੇ ਆਹੀ ਹਾਲ ਰਿਹਾ ਜਿਵੇਂ ਚੱਲ ਰਹੇ ਆ ਤੇ ਲੋਕ ਘਰਾਂ ਚੋਂ ਬਾਹਰ ਨਾ ਨਿਕਲੇ, ਤਾਂ ਇਹ ਦੇਖ ਲਿਓ, ਵੀਹ ਸਾਲ ਨੂੰ ਬੱਚਿਆਂ ਨੂੰ ਪਾਣੀ ਨੂੰ ਤਰਸੋਗੇ ਜੀ।
ਤੁਸੀਂ ਮੌਜੂਦਾ ਮੈਂਬਰ ਹੋ ਐਗਜ਼ੈਕਟਿਵ ਕਮੇਟੀ?
ਹਾਂਜੀ, ਮੌਜੂਦਾ ਮੈਂਬਰ।
ਅੱਛਾ, ਜੋ ਤੁਸੀਂ ਦੋ ਦਿਨਾਂ ਦੇ ਵਿੱਚ ਵੇਖਿਆ, ਖਨੌਰੀ ਵੀ ਵੇਖਿਆ, ਇੱਥੇ ਵੀ ਵੇਖਿਆ, ਉਸ ਨੂੰ ਕਿੱਥੋਂ ਤੱਕ ਜਾਇਜ਼ ਤੇ ਕਿੱਥੋਂ ਤੱਕ ਗਲਤ ਮੰਨਦੇ ਹੋ?
ਨਹੀਂ, ਮੈਂ ਅੱਜ ਹੀ ਆਇਆ ਜੀ, ਪਹਿਲੇ ਦਿਨ, ਮੇਰਾ ਪਹਿਲਾ ਦਿਨ ਹੀ ਹੈ ਜੀ।
ਸੋਸ਼ਲ ਮੀਡੀਆ ਤੇ ਦੇਖਿਆ ਹੋਊਗਾ?
ਹਾਂ ਹਾਂ ਦੇਖਿਆ ਜੀ, ਮੈਂ ਬਹੁਤ ਕੁਝ ਦੇਖਿਆ। ਦੇਖੋ, ਗਵਰਨਮੈਂਟ ਨੂੰ ਜਿਹੜਾ ਹੈ ਉਹ ਇਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਚਲੋ ਦੇਖੋ, ਇਹ ਇਨਸਾਨੀਅਤ ਦਾ ਵੀ ਉਹ ਹੈ, ਇੱਕ ਫਰਜ਼ ਹੈ ਜੀ। ਇੱਕ ਨੇਚਰ, ਹਿੰਦੂਇਜ਼ਮ ਵੀ ਕੀ ਹੈ, ਸਿੱਖੀਜ਼ਮ ਕੀ ਹੈ, ਇਹ ਸਾਰੇ ਨੇਚਰ ਲਵਿੰਗ, ਅਖੀਰ 'ਚ ਨੇਚਰ ਨੂੰ ਪਿਆਰ ਕਰਨ ਵਾਲੇ ਧਰਮ ਨੇ, ਹੈਨਾ? ਤੇ ਨੇਚਰ ਜੇ ਆਪਾਂ ਉਰੇ ਦਾ ਹਵਾ, ਇੱਥੋਂ ਦੀ ਪਾਣੀ ਖਤਮ ਕਰ ਦੇਣਾ ਪੰਜਾਬ ਦਾ, ਫਿਰ ਉਹਦਾ ਕੋਈ ਫਾਇਦਾ ਨਹੀਂ। ਤਾਂ ਇਸ ਕਰਕੇ ਮੈਂ ਤਾਂ ਮੇਰੀ ਅਪੀਲ ਇਹੀ ਹੈ ਜੀ, ਸਭ ਤੋਂ ਪਹਿਲਾਂ ਗਵਰਨਮੈਂਟ ਨੂੰ, ਸੈਂਟਰਲ ਗਵਰਨਮੈਂਟ ਨੂੰ ਵੀ ਵੀ ਬੈਠ ਕੇ ਗੱਲ ਕੀਤੀ ਜਾਵੇ, ਐਮਐਸਪੀ ਦਿੱਤੀ ਜਾਵੇ ਜੀ, ਐਮਐਸਪੀ ਹੋਰ ਫਸਲਾਂ ਤੇ ਦਿੱਤੀ ਜਾਵੇ ਕਣਕ ਤੇ ਜੀਰੀ ਨੂੰ ਛੱਡ ਕੇ, ਤਾਂ ਜੋ ਇੱਥੋਂ ਦਾ ਕ੍ਰੌਪ ਪੈਟਰਨ ਚੇਂਜ ਹੋ ਸਕੇ ਤੇ ਅਸੀਂ ਆਪਣਾ ਪਾਣੀ ਬਚਾ ਸਕੀਏ।
ਅੱਛਾ, ਪੰਜਾਬ ਦੀ ਆਪਣੀ ਜਿਹੜੀ ਤੁਹਾਡੀ ਬੀਜੇਪੀ ਦੀ ਲੀਡਰਸ਼ਿਪ ਹੈ ਜਾਂ ਤੁਹਾਡੀ ਇਕਾਈ ਹੈ ਪੰਜਾਬ ਦੀ, ਉਹਨਾਂ 'ਚ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਆਫ ਰਿਕਾਰਡ ਜਾਂ ਉਹਨਾਂ ਤੱਕ ਗੱਲ ਪਹੁੰਚਾਈ ਕਿ ਸਾਨੂੰ ਸਮਰਥਨ ਕਰਨਾ ਚਾਹੀਦਾ ਹੈ, ਸਾਨੂੰ ਇਹ ਇਹ ਗੱਲਾਂ ਤੁਸੀਂ ਆਪਣੀ ਪਾਰਟੀ ਦੇ ਅੰਦਰ ਕੀਤੀਆਂ?
ਦੇਖੋ, ਹਜੇ ਤਾਂ ਨਹੀਂ ਕੋਈ ਮੇਰੀ ਕਿਸੇ ਨਾਲ ਬਹੁਤ ਜ਼ਿਆਦਾ ਗੱਲ ਹੋਈ, ਪਰ ਮੈਂ ਲੋਕਲ ਲੈਵਲ ਦੇ ਉੱਤੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਵੀ ਕੀਤੀ ਹੈ ਤੇ ਥੋੜੇ ਜਿਹੜੇ ਪੰਜ- ਪੰਜਾਬ ਦੇ ਇੱਕ ਦੋ ਲੀਡਰ ਸਾਡੇ ਹੋਰ ਹੈ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਤਾਂ ਮੈਂ ਆਪਣੇ, ਹਾਂ, ਉਹ ਵੀ ਮੰਨਦੇ ਆ ਇਸ ਗੱਲ ਨੂੰ, ਇਹ ਨਹੀਂ ਵੀ ਉਹਨਾਂ ਨੇ ਡਿਨਾਈ ਕੀਤਾ ਵੀ ਜਿਹੜੇ ਪੰਜਾਬ ਦੇ ਪਾਣੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਪਾਣੀ ਨੂੰ ਬਚਾਉਣ ਵਾਸਤੇ ਇੱਕੋ ਹੀ ਰਸਤਾ ਹੈ, ਉਹ ਰਸਤਾ ਇਹ ਹੈ ਵੀ ਹੋਰ ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾਵੇ। ਜੇ ਆਪਾਂ ਨਹੀਂ ਦਿੰਦੇ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜੇ ਅੱਜ ਪੰਜਾਬ ਵਾਲੇ ਘਰੋਂ ਨਾ ਨਿਕਲੇ ਤਾਂ ਇਹ ਦੇਖ ਲਿਓ ਕਿ ਤੁਸੀਂ ਆਪਣੇ ਬੱਚਿਆਂ ਨੂੰ ਜਵਾਬ ਨਹੀਂ ਦੇ ਸਕੋਗੇ। ਇੱਥੇ ਇਹ ਰਾਜਸਥਾਨ ਵੀ ਤਰੱਕੀ ਕਰ ਗਿਆ, ਰਾਜਸਥਾਨ ਬਹੁਤ ਅੱਗੇ ਹੈ। ਆਪਣੀ ਜ਼ਮੀਨ ਇਹੋ ਜਿਹੀ ਬੰਜਰ ਹੋਊਗੀ, ਇੰਨੀ ਬੰਜਰ ਹੋਊਗੀ ਕਿ ਤੁਸੀਂ ਇਹ ਦੇਖ ਲਿਓ, ਇੱਥੇ ਇੱਕ ਫਸਲ ਫਸਲ ਛੱਡੋ, ਟੌਕਸਿਕ ਹੋ ਜਾਣੀ ਹੈ, ਟੌਕਸਿਕ।
ਇੱਥੋਂ ਦੀ ਮਿੱਟੀ ਹੈ ਜਿਹੜੀ ਉਹ ਤੇਜ਼ਾਬੀ ਬਣ ਜਾਣੀ ਹੈ, ਬੰਦਿਆਂ ਦੇ ਰਹਿਣ ਦੇ ਕਾਬਲ ਨਹੀਂ ਰਹਿਣੀ ਵੀਹ ਸਾਲ ਨੂੰ। ਤਾਂ ਇਹ ਬਹੁਤ ਜ਼ਰੂਰੀ ਹੈ, ਹਰ ਪੰਜਾਬੀ ਦਾ ਫਰਜ਼ ਹੈ, ਉਹ ਪੰਜਾਬੀ ਚਾਹੇ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਕੋਈ ਵੀ ਹੈ, ਪਰ ਸਭ ਤੋਂ ਪਹਿਲਾ ਫਰਜ਼ ਹੈ ਆਪਾਂ ਆਪਣੀ ਮਿੱਟੀ ਨੂੰ ਬਚਾਈਏ।
ਅੱਛਾ, ਹਰਿਆਣੇ ਦੀ ਗਵਰਨਮੈਂਟ ਹਰਿਆਣੇ ਦੀ ਗਵਰਨਮੈਂਟ ਨੇ ਰੋਕਿਆ ਹੋਇਆ, ਕਿਉਂਕਿ ਜਾਣਾ ਤਾਂ ਦਿੱਲੀ ਹੈ।
ਹਾਂਜੀ,
ਹਰਿਆਣੇ ਦੀ ਗਵਰਨਮੈਂਟ ਨੇ ਰੋਕਿਆ ਹੋਇਆ, ਹਰਿਆਣੇ ਵੱਲੋਂ ਹੀ ਸਾਰਾ ਕੁਝ ਹੋ ਰਿਹਾ। ਡੇਢ ਸੌ ਤੋਂ ਜ਼ਿਆਦਾ ਜਿਹੜੇ ਸਾਡੇ ਕਿਸਾਨ ਹੈਗੇ ਨੇ, ਉਹ ਇਸ ਵੇਲੇ ਕੋਈ ਬਰੂਟਲ ਜ਼ਖਮੀ ਵੀ ਹੈਗੇ ਨੇ। ਉਹਨਾਂ ਉਹਨਾਂ ਬਾਰੇ ਤੁਸੀਂ ਕੀ ਸੋਚਦੇ ਹੋ ਕਿ ਕੀ ਇਹ ਸਾਰਾ ਕੁਝ ਠੀਕ ਹੈ ਜਾਂ ਜਾਂ ਕੋਈ ਰਸਤਾ ਹੋਰ ਸੀਗਾ ਜਿਹੜਾ ਜਿਹੜਾ ਅਪਣਾਇਆ ਜਾ ਸਕਦਾ ਸੀ?
ਦੇਖੋ, ਇਹ ਗੱਲ ਜਿਹੜੀ ਹੈ, ਇਹਨੇ ਕਿਸਾਨਾਂ ਦੇ ਜਿਹੜਾ ਮੋਰਚਾ ਪਹਿਲਾਂ ਲੱਗਿਆ ਸੀ, ਉਹ ਲੱਗੇ ਨੂੰ ਵੀ ਦੇਖੋ ਕਿੰਨੀ ਦੇਰ ਹੋ ਗਈ ਹੈ, ਕਿੰਨੇ ਸਾਲ ਹੀ ਹੋ ਗਏ ਆ। ਇਹ ਗੱਲ ਹੁਣ ਤੱਕ ਖਤਮ ਹੋ ਜਾਣੀ ਚਾਹੀਦੀ ਸੀ। ਜਿਹੜੇ ਉਹਨਾਂ ਨੇ ਪ੍ਰੋਮਿਸ ਕੀਤੇ ਨੇ, ਗੱਲਾਂ ਕੀਤੀਆਂ, ਉਹ ਅੱਜ ਤੱਕ ਅਖੀਰ ਇਹਨਾਂ ਨੂੰ ਇਲੈਕਸ਼ਨ ਵੇਲੇ ਕਿਉਂ ਤੁਰਨਾ ਪਿਆ? ਕਿਉਂਕਿ ਹੁਣ ਤੱਕ ਮੰਗਾਂ ਮੰਨੀਆਂ ਨਹੀਂ ਗਈਆਂ। ਜੇ ਮੰਨੀਆਂ ਜਾਂਦੀਆਂ ਤਾਂ ਇਹ ਮੁੱਦਾ ਨਾ ਰਹਿੰਦਾ। ਤੇ ਦੇਖੋ, ਮਰਨ ਵਾਲੇ ਪਾਸੇ ਪਹੁੰਚੇ ਪਏ ਆ, ਡੂ ਔਰ ਡਾਈ। ਜੇ ਅੱਜ ਅਸੀਂ ਨਾ ਉੱਠੇ ਤਾਂ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਪੰਜਾਬ ਦੇ ਪਾਣੀ, ਹਵਾ, ਇੱਕ ਇੱਕ ਚੀਜ਼ ਉਹਦੇ ਦੀ ਟੌਕਸਿਕ ਹੋ ਜਾਣੀ ਹੈ। ਜਿਹੜੇ ਹਾਈਵੇ ਬਣ ਰਹੇ ਆ, ਜਿਹੜੇ ਹਾਈਵੇ ਬਣ ਰਹੇ ਆ ਪੰਜਾਬ ਦੇ ਵਿੱਚ, ਉੱਥੋਂ ਵੀ ਐਂਟਰੀ ਤੇ ਐਗਜ਼ਿਟ ਪੰਜਾਬੀਆਂ ਨੂੰ ਨਹੀਂ ਮਿਲ ਰਹੀ, ਉਹ ਵੀ ਉਹ ਹਵਾ 'ਚ ਲੈ ਜਾਣਗੇ ਬਾਹਰ। ਤੇ ਇਹ ਹਾਲ ਹੋਊਗਾ ਪੰਜਾਬ ਦਾ ਕਿ ਤੁਸੀਂ ਯਾਦ ਰੱਖੋਗੇ ਜੇ ਅੱਜ ਨਾ ਘਰੋਂ ਨਿਕਲੇ।
ਇਹ ਠੀਕ ਹੈ, ਤੁਸੀਂ ਪਾਰਟੀ ਦੇ ਨਾਲ ਸੰਬੰਧਿਤ ਹੋ, ਤੁਹਾਨੂੰ ਅਹੁਦਾ ਵੀ ਦਿੱਤਾ ਗਿਆ, ਮਤਲਬ ਕੇਂਦਰ ਦੇ ਖਿਲਾਫ ਜਾਂ ਕੇਂਦਰ ਦੀਆਂ ਪਾਲਿਸੀਜ਼ ਦੇ ਖਿਲਾਫ ਜਾਂ ਇਹਨਾਂ ਸਾਰੀਆਂ ਗੱਲਾਂ ਦੇ ਖਿਲਾਫ ਅੱਜ ਤੁਹਾਨੂੰ ਕਿਉਂ ਬੋਲਣਾ ਪਿਆ?
ਕਿਉਂਕਿ ਮੈਂ ਪਰਸਨਲ ਗੇਨ ਵਾਲਾ ਬੰਦਾ ਨਹੀਂ ਆ ਜੀ, ਮੈਨੂੰ ਆਪ ਆਪਦੇ ਵਾਸਤੇ ਕੁਝ ਨਹੀਂ ਚਾਹੀਦਾ। ਮੈਂ ਆਮ ਆਦਮੀ ਪਾਰਟੀ ਦਾ ਕੰਟੈਂਡਰ ਸੀਗਾ ਪਟਿਆਲੇ ਤੋਂ, ਸਿਟੀ ਤੋਂ, ਕੈਪਟਨ ਅਮਰਿੰਦਰ ਸਿੰਘ ਦੇ ਅਗੇਂਸਟ ਮੈਂ ਝੰਡਾ ਚੱਕਿਆ ਸੀ ਇਕੱਲੇ ਨੇ, ਠੀਕ ਹੈ। ਮੈਂ ਉਦੋਂ ਵੀ ਬੋਲਿਆ ਸੀ। ਅਖੀਰ 'ਚ ਇਹਨਾਂ ਨੇ ਮੇਰੀ ਟਿਕਟ ਚਲੋ ਜੋ ਕੀਤਾ, ਉਸ ਤੋਂ ਬਾਅਦ ਮੈਂ ਛੱਡਤੇ ਸੀ, ਇਹ ਮਾਰਾ ਸਾਹਿਬ ਨਾਲ ਚਲੇ ਗਏ ਸੀ, ਬੀਜੇਪੀ ਚਲੇ ਗਏ। ਪਰ ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਮੈਂ ਹਰ ਬੰਦੇ ਦੀ ਆਪਣੀ ਨੇਚਰ ਹੁੰਦੀ ਹੈ ਜੀ। ਜੇ ਮੈਂ ਉਦੋਂ ਨਹੀਂ ਡਰਿਆ, ਹੁਣ ਕੀ ਡਰਨਾ, ਠੀਕ ਹੈ ਨਾ? ਉਹ ਸੀਐਮ ਦੇ ਅਗੇਂਸਟ ਜਿਹੜਾ ਝੰਡਾ ਚੱਕਣ ਵਾਲਾ ਪਟਿਆਲੇ ਤੋਂ ਮੈਂ ਸੀ ਜੀ। ਤਾਂ ਅੱਜ ਮੈਂ ਫੇਰ ਇੱਕ ਵਾਰੀ ਇੱਥੇ ਖੜਾ ਤੇ ਮੈਂ ਅੱਜ ਇਹ ਵੀ ਕਹਿਣਾ ਵੀ ਇਹ ਡੂ ਔਰ ਡਾਈ ਹੈ। ਜੇ ਪੰਜਾਬ ਇਸ ਟਾਈਮ ਨਹੀਂ ਨਿਕਲਦੇ ਪੰਜਾਬੀ ਆਪਣੇ ਘਰਾਂ ਚੋਂ, ਤਾਂ ਇਹ ਦੇਖ ਲਓ ਵੀ ਆਉਂਦੇ ਟਾਈਮ ਤੇ ਰੋਟੀ ਨਹੀਂ ਮਿਲਣੀ, ਰੋਟੀ ਨਹੀਂ ਮਿਲਣੀ।
ਅੱਛਾ, ਤੁਹਾਡੀ ਪਾਰਟੀ ਤੁਹਾਨੂੰ ਵਾਚ ਕਰ ਰਹੀ ਹੋਊਗੀ ਇਸ ਵੇਲੇ, ਤੁਹਾਡੀ ਵੀਡੀਓ ਵੀ ਦੇਖ ਰਹੀ ਹੋਊਗੀ, ਤੁਹਾਨੂੰ ਐਂ ਨਹੀਂ ਲੱਗਦਾ ਕਿ ਪਾਰਟੀ ਇਤਰਾਜ਼ ਕਰੂਗੀ ਜਾਂ ਤੁਹਾਡੇ ਤੋਂ ਤੁਹਾਨੂੰ ਅਹੁਦੇ ਤੋਂ ਵੀ ਹਟਾਇਆ ਜਾ ਸਕਦਾ?
ਫਿਰ ਕੀ ਹੋ ਗਿਆ ਜੀ? ਫਿਰ ਇਹ ਮੈਂ ਯੂਨੀ ਸਰ, ਮੈਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਸੀ।
ਤਿਆਰ ਹੋ ਇਸ ਗੱਲ ਲਈ?
ਐਜ਼ ਅ ਪ੍ਰੋਫੈਸਰ ਮੈਂ ਸਤਾਈ ਸਾਲ ਜੌਬ ਕੀਤੀ ਹੈ, ਬਾਈ ਸਾਲ, ਸੌਰੀ, ਬਾਈ ਸਾਲ ਜੌਬ ਕੀਤੀ as a professor department of business management ਦੇ ਵਿੱਚ। ਮੈਂ ਉਹ ਰਿਜ਼ਾਈਨ ਕਰਤਾ ਚਾਰ ਸਾਲ ਪਹਿਲਾਂ, ਸਿਰਫ ਇਸ ਕਰਕੇ ਰਿਜ਼ਾਈਨ ਕਰਤਾ ਮੈਂ ਲੋਕਾਂ ਦੀ ਸੇਵਾ ਕਰਨੀ। ਤੇ ਇਹ ਪਾਰਟੀ ਕੀ ਚੀਜ਼ ਹੁੰਦੀ ਹੈ, ਛੋਟੀਆਂ ਚੀਜ਼ਾਂ ਨੇ, ਕੋਈ ਬਾਹਲੀ ਵੱਡੀ ਗੱਲ ਨਹੀਂ।
ਠੀਕ ਹੈ, ਬਹੁਤ ਧੰਨਵਾਦ। ਤੇ ਸਮਰਥਨ ਕਿਸ ਤਰ੍ਹਾਂ ਦਾ ਰਹੂਗਾ ਤੁਹਾਡਾ, ਕਿਵੇਂ ਸਮਰਥਨ ਕਰੋਗੇ?
ਜਿਵੇਂ ਹੋ ਗਿਆ ਜੀ, ਜਿਵੇਂ ਜਿਵੇਂ ਜੋ ਚੀਜ਼ ਜਾਨ, ਧਨ, ਮਨ ਜੋ ਕਹਿਣਗੇ ਉਹਦੇ ਨਾਲ ਸੇਵਾ ਕਰਾਂਗੇ। ਤੇ ਜੋ ਮੈਂ ਕਹਿ ਕੇ ਜਾਊਂਗਾ, ਜੋ ਚੀਜ਼ ਇਹਨਾਂ ਨੂੰ ਚਾਹੀਦੀ ਹੈ, ਪਾਣੀ, ਕੁਝ ਵੀ ਖਾਣ ਨੂੰ, ਦਵਾਈਆਂ, ਹਰ ਤਰ੍ਹਾਂ ਦੀ ਚੀਜ਼ ਮੈਂ ਆਪ ਜਿਤਨੇ ਮਰਜ਼ੀ ਕ- ਕਰੀਏ ਜੀ, ਇੱਥੇ ਦੇ ਕੇ ਜਾਵਾਂਗੇ।
ਭਾਈ ਸਾਹਿਬ ਹੋਰੀ ਭਾਜਪਾ ਦੇ ਜਿਹੜੇ ਨੇ ਉਹ ਵਰਕਰ ਵੀ ਹੈ ਔਰ ਉਹਨਾਂ ਨੂੰ ਇੱਕ ਅਹੁਦਾ ਵੀ ਦਿੱਤਾ ਗਿਆ। ਉਹ ਕਹਿੰਦੇ ਨੇ ਕਿ ਮੈਂ ਪੰਜਾਬੀ ਹਾਂ, ਪੰਜਾਬ ਦੇ ਨਾਲ ਆ। ਉਹ ਕਹਿੰਦੇ ਕਿ ਮੈਨੂੰ ਪਾਰਟੀ ਦਾ ਵੀ ਕੋਈ ਬਹੁਤਾ ਮਤਲਬ ਨਹੀਂ ਹੈਗਾ, ਪਰ ਫਿਲਹਾਲ ਜਿਸ ਤਰ੍ਹਾਂ ਦੀ ਗੱਲਬਾਤ ਉਹਨਾਂ ਨੇ ਕੀਤੀ ਆ, ਉਸ ਦੇ ਵਿੱਚੋਂ ਜਿਹੜੀ ਹੈ ਉਹ ਤੁਸੀਂ ਨਤੀਜਾ ਕੀ ਕੱਢਦੇ ਹੋ? ਕਿਉਂਕਿ ਲੜਾਈ ਵੱਡੀ ਹੈ, ਇਸ ਲੜਾਈ ਦੇ ਵਿੱਚ ਆਮ ਲੋਕਾਂ ਦਾ ਸਮਰਥਨ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਖਾਸ ਤੌਰ ਤੇ ਜਿਸ ਧਿਰ ਦੇ ਨਾਲ ਲੜਾਈ ਹੈ, ਉਸੇ ਧਿਰ ਦੇ ਜੇਕਰ ਨੁਮਾਇੰਦੇ ਆ ਕੇ ਨਾਲ ਖੜਨਗੇ ਤਾਂ ਇਹ ਲੜਾਈ ਹੋਰ ਵੀ ਮਜ਼ਬੂਤੀ ਹੋਵੇਗੀ।